ਇੱਕ ਸਾਖੀ ਆਉਂਦੀ ਆ। ਭਾਈ ਮਰਦਾਨਾ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ, ਮਹਾਰਾਜ ਜੀ ਆਪਾਂ ਸਮੁੰਦਰ ਤੇ ਆਏ ਹਾਂ, ਸੁਣਿਆ ਇੱਥੇ ਲੰਕਾ ਨੇੜੇ ਹੀ ਹੈ, ਮੈਨੂੰ ਲੰਕਾ ਦਿਖਾ ਚੱਲੋ। ਗੁਰੂ ਸਾਹਿਬ ਕਹਿੰਦੇ ਵੀ ਜਾਣਾ ਹੈ ਫਿਰ ਆ ਸਮੁੰਦਰ ਪਾਰ ਕਰਨਾ ਪੈਣਾ। ਕਹਿੰਦੇ ਜਿਹੜਾ ਪੁਲ ਸ਼੍ਰੀ ਰਾਮਚੰਦਰ ਜੀ ਨੇ ਲਾਇਆ ਸੀ ਉਹ ਤਾਂ ਉਸ ਦੇ ਰਾਹੀਂ ਪਾਰ ਹੋ ਗਏ ਸੀ, ਆਪਾਂ ਕਿਵੇਂ ਜਾਵਾਂਗੇ? ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ ਤੂੰ ਸਤਨਾਮ ਵਾਹਿਗੁਰੂ ਦਾ ਜਾਪ ਕਰੀ, ਸਤਨਾਮ ਦਾ ਜਾਪ ਕਰੀ, ਇਹ ਤੋਂ ਸਹਿਜੇ ਹੀ ਪਾਰ ਲੰਘ ਜਾਏਗਾ। ਕਹਿੰਦੇ ਠੀਕ ਆ ਮਹਾਰਾਜ। ਮਹਾਰਾਜ ਅੱਗੇ ਅੱਗੇ ਚੱਲ ਪਏ ਤੇ ਮਰਦਾਨਾ ਜੀ ਪਿੱਛੇ ਸਮੁੰਦਰ ਤੋਂ ਹੀ ਜਿਵੇਂ ਧਰਤੀ ਤੇ ਚੱਲੀਦਾ ਐਵੇਂ ਤੁਰਨ ਲੱਗ ਗਏ। ਮਰਦਾਨਾ ਜੀ ਜਪੀ ਜਾਣ ਪਿੱਛੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੁਣ ਜਦੋਂ ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਮਰਦਾਨਾ ਜਾਂਦੇ, ਦੋ ਕੁ ਕਦਮ ਮਹਾਰਾਜ ਦੇ ਬਰਾਬਰ ਹੋ ਗਏ। ਮਹਾਰਾਜ ਦੇ ਰੋਮ ਰੋਮ ਚੋਂ ਆਵਾਜ਼ ਆ ਰਹੀ ਸੀ, ਸੋਹੰ ਸੋਹੰ। ਮਰਦਾਨਾ ਜੀ ਕੇ ਮਹਾਰਾਜ ਸੋਹੰ ਜਪਦੇ, ਮੈਂ ਵੀ। ਮਰਦਾਨਾ ਜੀ ਵੀ ਸੋਹੰ ਸੋਹੰ ਕਰਨ ਲੱਗ ਗਏ। ਜਦੋਂ ਮਰਦਾਨਾ ਜੀ ਨੇ ਸੋਹੰ ਕਹਿਣਾ ਸ਼ੁਰੂ ਕੀਤਾ, ਉਹ ਪਾਣੀ ਵਿੱਚ ਡੁੱਬਣ ਲੱਗ ਪਏ। ਸਿਰ ਦੇ ਸਮੇਤ ਦੋ ਤਿੰਨ ਵਾਰ ਉੱਪਰ ਥੱਲੇ ਹੱਥ ਪੈਰ ਮਾਰਨ, ਸਾਹ ਫੁੱਲ ਗਿਆ, ਮਹਾਰਾਜ ਬਚਾਓ ਬਚਾਓ। ਗੁਰੂ ਜੀ ਨੇ ਫੜਿਆ, ਧੌਣ ਤੋਂ ਬਾਹਰ ਕੱਢਿਆ, ਮਰਦਾਨਿਆਂ ਤੈਨੂੰ ਕਿਹਾ ਨਾ ਸਤਨਾਮ ਜਪ, ਸਤਨਾਮ ਵਾਹਿਗੁਰੂ ਜਪ। ਉਹ ਕਹਿਣ ਲੱਗਿਆ ਮਹਾਰਾਜ ਠੀਕ ਆ, ਸਤਨਾਮ ਕਿਹਾ, ਤਰਨ ਲੱਗ ਗਿਆ। ਫਿਰ ਸਤਨਾਮ ਵਾਹਿਗੁਰੂ ਕਹਿੰਦੇ ਕਹਿੰਦੇ ਸਾਰਾ ਸਮੁੰਦਰ ਪਾਰ ਕੀਤਾ ਮਰਦਾਨਿਆਂ ਨੇ। ਅੱਗੇ ਚਲੇ ਗਏ। ਮਰਦਾਨਾ ਜੀ ਪੁੱਛਦੇ, ਮਹਾਰਾਜ ਤੁਸੀਂ ਤਾਂ ਸੋਹੰਗ ਜਪੀ ਜਾਂਦੇ, ਮੈਨੂੰ ਕਹਿੰਦੇ ਇਹ ਜਪ ਤੋਂ, ਇਹ ਕਿਵੇਂ ਹੋ ਸਕਦਾ ਹੈ? ਮਹਾਰਾਜ ਕਿਹਾ, ਭਾਈ ਤੂੰ ਸਾਡੀ ਰੀਸ ਨਾ ਕਰ, ਕਲਯੁਗ ਦਾ ਇੱਕੋ ਹੀ ਮੰਤਰ ਹੈ ਬਸ ਇਹ, ਜਿਹੜੇ ਇਹ ਜਪਣਗੇ ਉਹੀ ਪਾਰ ਲੰਘਣਗੇ। ਆਖੋ ਸਤਨਾਮ। ਤੇ ਉਹ ਮੰਤਰ ਸਾਨੂੰ ਪੰਜ ਪਿਆਰੇ ਦਿੰਦੇ ਹਨ, ਗੁਰੂ ਮੰਤਰ ਦਿੰਦੇ ਹਨ ਪੰਜ ਪਿਆਰੇ ਸਾਨੂੰ, ਮੂਲ ਮੰਤਰ ਦਿੰਦੇ। ਇਹਨੂੰ ਦ੍ਰਿੜਤਾ ਨਾਲ ਜਪੋ, ਐਵੇਂ ਨਹੀਂ ਵੀ 7 ਅੱਖਰ ਜਪੋ ਜੀ, 5 ਅੱਖਰ ਜਪੋ ਜੀ, ਅਸੀਂ ਕਿਸੇ ਦੇ ਪਿੱਛੇ ਨਹੀਂ ਲੱਗਣਾ। ਆ ਕਬੀਰ ਪੰਥੀ ਇਹਨਾਂ ਨੇ ਹੁਣ ਕਾਫੀ ਅਡੰਬਰ ਕਰ ਰਹੇ ਆ। ਜਿੰਨੇ ਰਾਮਪਾਲ ਦੇ ਚੇਲੇ ਆ ਉਹ ਤੁਹਾਡੀਆਂ ਕਲੋਨੀਆਂ ਵਿੱਚ ਘੁੰਮਦੇ ਕਿਤਾਬਾਂ ਲੈ ਕੇ, ਮੈਂ ਦੇਖਿਆ ਚੰਗੇ ਚੰਗੇ ਸਰਦਾਰ ਉਹ ਕਿਤਾਬਾਂ ਪੜ੍ਹੀ ਜਾਂਦੇ, ਉਹ ਉਹਨਾਂ ਦੇ ਦਿਮਾਗ ਨੂੰ ਇਸ ਤਰ੍ਹਾਂ ਕਰਦੇ। ਜਿਹੜੀ ਪਰਪਾਟੀ ਤੁਹਾਡੇ ਗੁਰੂ ਸਾਹਿਬਾਨਾਂ ਚਲਾਈ ਉਹਦੇ ਤੇ ਚੱਲਣਾ। ਜਿੰਨਾ ਹੀ ਰਾਮਪਾਲ ਦੇ ਚੇਲੇ ਸਾਰੇ ਇਹੀ ਕੰਮ ਕਰਦੇ ਵੀ ਸੋਹੰਗ ਜਪੋ, ਸੋਹੰਗ ਜਪੋ, ਸੋਹੰਗ ਜਪੋ। ਅਸੀਂ ਉਹ ਜਪਣਾ ਜੋ ਸਾਨੂੰ ਪੰਜ ਪਿਆਰਿਆਂ ਨੇ ਦਿੱਤਾ। ਆਖੋ ਸਤਨਾਮ। ਹਾਂਜੀ ਹਾਂ। ਔਰ ਜਿਹੜਾ ਪੰਜ ਪਿਆਰਿਆਂ ਨੇ ਦਿੱਤਾ ਇਹਨੂੰ ਗੁਪਤ ਵੀ ਰੱਖਣਾ, ਐਵੇਂ ਰੌਲਾ ਨਹੀਂ ਪਾਈਦਾ ਹੁੰਦਾ। ਉਹਨੂੰ ਜਪਣਾ, ਪਹਿਲਾਂ ਆਪ ਕਮਾਈ ਕਰਨੀ, ਰੱਜ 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 ਕੇ ਖਜ਼ਾਨੇ ਭਰ ਲੈਣੇ, ਅਤੁੱਟ ਖਜ਼ਾਨੇ, ਇੰਨੇ ਕੁ ਖਜ਼ਾਨੇ ਭਰ ਲੈਣੇ ਵੀ ਤੁਹਾਡੇ ਰੋਮ ਰੋਮ ਵਿੱਚੋਂ ਵੀ ਆਵਾਜ਼ਾਂ ਆਉਣ ਨਾਮ ਦੀਆਂ। ਫਿਰ ਦੇਖਿਓ ਬਰਕਤਾਂ ਪੈਂਦੀਆਂ ਗੁਰਮੁਖੋ, ਪਰਮੇਸ਼ਰ ਬੜੀ ਕਿਰਪਾ ਕਰਦਾ। ਸਤਿਗੁਰੂ ਜੀ ਨੇ ਮਰਦਾਨਾ ਜੀ ਨੂੰ ਸਮਝਾ ਦਿੱਤਾ ਵੀ ਜੇ ਤਰਨਾ ਤੇ ਆਹ ਤਰੀਕਾ, ਹੋਰ ਜਿਹੜਾ ਨਾਮ ਜਪਣਗੇ ਵੱਖਰੀ ਗੱਲ ਆ, ਪਰ ਜਿਹੜੇ ਇਹ ਨਾਮ ਜਪਣਗੇ ਤਰਨਗੇ ਉਹ, ਇਹ ਤੋਂ ਬਿਨਾਂ ਨਹੀਂ ਤਰਿਆ ਜਾਣਾ। ਇਸ ਕਰਕੇ ਭਾਈ ਤੁਸੀਂ ਜਿਨ੍ਹਾਂ ਨੇ ਭਜਨ ਨਹੀਂ ਲਿਆ ਹੋਇਆ ਹਲੇ ਪੰਜ ਪਿਆਰਿਆਂ ਤੋਂ, ਵਿਸਾਖੀ ਆ ਗਈ ਆ, ਉਹ ਨਾਮ ਲਓ, ਗੁਰੂ ਮੰਤਰ ਲਓ। ਗੁਰੂ ਮੰਤਰ ਬਿਨਾਂ ਇਨਸਾਨ ਹੀਣ ਹੈ। ਦੇਖੋ ਕੀ ਲਿਖਿਆ, ਕਹਿੰਦੇ ਗੁਰਮੰਤਰਹੀਣ ਸੇ ਜੋ ਪ੍ਰਾਣੀ, ਜਿਸ ਪ੍ਰਾਣੀ ਕੋ ਗੁਰੂ ਦਾ ਮੰਤਰ ਨਹੀਂ ਹੈ ਆਪਣੇ, ਤ੍ਰਿਘੰਤ 100 ਵਾਰ ਫਿੱਟੇ ਮੂੰਹ ਤੇ। ਐਹਾ ਜੀਵਨ ਦੱਸਿਆ ਗੁਰੂਹੀਣ ਬੰਦੇ ਦਾ। ਗੁਰਮੰਤਰਹੀਣ ਸੇ ਜੋ ਪ੍ਰਾਣੀ, ਤ੍ਰਿਗੰਤ ਜਨਮ ਪਰਸਟਣਾ। ਤ੍ਰਿਗੰਤ ਹੈ ਉਹਦਾ ਜਨਮ, ਭ੍ਰਸ਼ਟ ਕੀਤਾ ਉਸਨੇ ਆਪਣਾ ਜਨਮ। ਕੂਕਰਾ ਉਹ ਕੁੱਤੇ ਵਰਗੇ ਹਨ, ਸੂਕਰਾ ਉਹ ਸੂਰ ਵਰਗੇ ਹਨ, ਕਾਕਾ ਸਰਪਨਾ ਤੁਲ ਖਲਾ, ਉਹ ਸੱਪ ਵਰਗੇ ਹਨ, ਉਹ ਕਾਂ ਵਰਗੇ ਹਨ, ਉਹ ਕੁੱਤੇ ਵਰਗੇ ਹਨ, ਉਹ ਖਲਾ ਦਾ ਅਰਥ ਗਧੇ ਵਰਗੇ ਹਨ ਉਹ, ਜਿਹੜੇ ਗੁਰੂ ਮੰਤਰ ਨਹੀਂ ਲੈਂਦੇ। ਜਿਹੜੇ ਗੁਰੂ ਮੰਤਰ ਨਹੀਂ ਲੈਂਦੇ ਨਾ, ਉਹਦਾ ਜਨਮ ਕੁੱਤੇ ਵਰਗਾ ਕਿਉਂ? ਕਿ ਉਹ ਭੌਂਕਦਾ ਹੀ ਰਹਿੰਦਾ, ਲੋਭ ਕਰਦਾ, ਲੋਭ ਨਹੀਂ ਮੁੱਕਦਾ ਜਿੰਨੀ ਦੇਰ ਜ਼ਿੰਦਗੀ 'ਚ। ਉਹ ਸੱਪ ਵਰਗੇ, ਜਿਵੇਂ ਸੱਪ ਜ਼ਹਿਰੀਲਾ ਹੁੰਦਾ, ਜਿੰਨਾ ਮਰਜ਼ੀ ਦੁੱਧ ਪਿਆਈ ਉਹਨੇ ਡੰਗ ਮਾਰਨਾ। ਉਹ ਸੱਪ ਵਰਗੇ ਹਨ ਜਿਨ੍ਹਾਂ ਨੂੰ ਗੁਰੂ ਦਾ ਮੰਤਰ ਨਹੀਂ ਲਿਆ, ਉਹਨਾਂ ਨੇ ਜ਼ਹਿਰ ਮਾਰਨੀ ਮਾਰਨੀ, ਉਹਨਾਂ ਨੇ ਡੰਗ ਮਾਰਨਾ ਹੀ ਮਾਰਨਾ। ਜਿਹੜੇ ਗੁਰੂ ਵਾਲੇ ਨੇ, ਗੁਰੂ ਵਾਲੇ ਹਮੇਸ਼ਾ ਹੀ ਸੋਚ ਸਮਝ ਕੇ ਕੰਮ ਕਰਦੇ। ਅਗਲਾ ਬਚਨ ਕਾਕਾ, ਕਾਕਾ ਦਾ ਅਰਥ ਹੈ ਕਾਂ ਵਰਗੇ। ਹੁਣ ਕਾਂ ਦਾ ਸੁਭਾਅ ਕੀ ਹੈ? ਤੁਸੀਂ ਕਪੂਰ ਪਾ ਕੇ ਰੱਖੋ ਇੱਕ ਕੌਲੀ ਵਿੱਚ, ਇੱਕ ਬਾਟੀ ਭਾਂਡੇ ਵਿੱਚ, ਉਹਨੇ ਕਪੂਰ ਨਹੀਂ ਖਾਣਾ, ਗੰਦਗੀ ਖਾਣੀ। ਜਿਨ੍ਹਾਂ ਨੇ ਗੁਰਮੰਤਰ ਨਹੀਂ ਲਿਆ ਨਾ, ਉਹ ਗੰਦਗੀ ਹੀ ਖਾਂਦੇ ਜ਼ਿਆਦਾ। ਚੰਗੀ ਜਗ੍ਹਾ ਜਾਣਾ ਹੀ ਨਹੀਂ, ਜਾਣਾ ਹੀ ਮਾੜੀ ਜਗ੍ਹਾ।
ਉਹ ਕਾਂ ਵਰਗੇ ਹਨ। ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਕਾਉ ਕਪੂਰ ਨ ਚਖੀਐ ਦੁਰਗੰਧ ਸੁਖਾਵੈ। ਕਾਂ ਨੂੰ ਕਪੂਰ ਕਿੱਥੇ ਚੰਗਾ ਲੱਗਦਾ, ਉਹ ਤਾਂ ਭੈੜੀ ਜਗ੍ਹਾ ਮੂੰਹ ਮਾਰਨਾ ਹੀ ਚੰਗਾ ਸਮਝਦਾ। ਕਾਉ ਕਪੂਰ ਨ ਚਖੀਐ ਦੁਰਗੰਧ ਸੁਖਾਵੈ, ਹਸਤੀ ਨੀਰ ਨਵਾਲੀਐ ਉਹ ਛਾਰ ਉਡਾਵੈ। ਹਾਥੀ ਨੂੰ ਜਿੰਨਾ ਮਰਜ਼ੀ ਮਲ ਮਲ ਕੇ ਨਲਾ ਲਓ, ਉਹਨੇ ਬਾਹਰ ਆ ਕੇ ਸੁਆਹ ਪਾਣੀ ਆਪਣੇ ਸਿਰ 'ਚ। ਇਦਾਂ ਦੇ ਹੁੰਦੇ ਨੇ ਗੁਰੂ ਦੇ ਮੰਤਰ ਤੋਂ ਹੀਣ ਬੰਦੇ। ਉਹ ਗਧੇ ਵਰਗੇ ਹੁੰਦੇ ਨੇ। ਗਧੇ ਨੂੰ ਤੁਸੀਂ ਨਲਾ ਦਿਓ, ਉਹਨੇ ਖੇਹ ਦੇ ਵਿੱਚ ਹੀ ਲਿਟਣਾ ਹੈ। ਗਰਦਬ ਪ੍ਰੀਤ ਪਸਮ ਸੰਗ ਹੋਏ, ਇੱਕ ਪਾਸੇ ਚੰਦਨ ਇੱਕ ਪਾਸੇ ਤੁਸੀਂ ਸਵਾਹ, ਤੇ ਗਧਾ ਸਵਾਹ ਵਿੱਚ ਹੀ ਲੇਟੇਗਾ, ਚੰਦਨ 'ਚ ਨਹੀਂ ਲੇਟਦਾ ਕਦੇ ਜਾ ਕੇ। ਇਸ ਕਰਕੇ ਭਾਈ ਨਿਹਫਲੰ ਤਸ ਜਨਮस्य, ਨਿਹਫਲ ਹੈ ਉਸ ਵਿਅਕਤੀ ਦਾ ਜਨਮ ਉਨੀ ਦੇਰ ਯਾਵਦ ਬ੍ਰਹਮ ਨਾ ਬਿੰਦਤੇ, ਜਿੰਨੀ ਦੇਰ ਬ੍ਰਹਮ ਦੀ ਵਿਚਾਰ ਨਹੀਂ ਕਰਦੇ, ਵਾਹਿਗੁਰੂ ਵਿੱਚ ਨਹੀਂ ਜੁੜਦੇ। ਸਾਗਰੰ ਸੰਸਾਰ ਰਸਯ, ਉਹ ਭਾਈ ਇਹ ਸੰਸਾਰ ਬਹੁਤ ਵੱਡਾ ਸਮੁੰਦਰ ਹੈ। ਗੁਰ ਪ੍ਰਸਾਦੀ ਤਰਹਿ ਕੇ, ਇੱਥੋਂ ਹੀ ਆਪਣੀ ਗੱਲ ਸ਼ੁਰੂ ਹੋਈ ਸੀ ਤੇ ਉੱਥੇ ਹੀ ਸਮਾਪਤ ਲੱਗੇ ਕਰਨ। ਗੁਰੂ ਦੀ ਕਿਰਪਾ ਨਾਲ ਤੁਸੀਂ ਤਰ ਸਕਦੇ ਹੋ। ਇਸ ਕਰਕੇ ਗੁਰੂ ਵਾਲੇ ਹੋ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਨਾਮ ਨਹੀਂ ਲਿਆ ਪੰਜ ਪਿਆਰਿਆਂ ਤੋਂ, ਉਹ ਨਾਮ ਲਓ। ਅੱਜ ਜਿਹੜੇ ਸੱਜੇ ਖੱਬੇ ਲੋਕ ਤੁਰੇ ਫਿਰਦੇ ਨਾ ਵੀ ਆ 7 ਅੱਖਰਾਂ ਦਾ ਲੈ ਲਓ, ਆ 5 ਅੱਖਰਾਂ ਦਾ ਲੈ ਲਓ, ਨਾ ਹੀ ਸੱਤਾਂ ਦਾ ਨਾ ਪੰਜਾਂ ਦਾ, ਅਸੀਂ ਤਾਂ ਉਹ ਨਾਮ ਲੈਣਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਨੂੰ ਦੇ ਕੇ ਗਏ। ਆਖੋ ਸਤਨਾਮ, ਅਸੀਂ ਉਹ ਜਪਣਾ, ਕਿਉਂਕਿ ਸਾਡੇ ਤੇ ਕਰਜ਼ਾ ਗੁਰੂ ਗੋਬਿੰਦ ਸਿੰਘ ਜੀ ਦਾ। ਕਿੰਨਾ ਕਰਜ਼ਾ ਹੈ? ਆਪਣੇ ਪੁੱਤ, ਆਪਣੀ ਮਾਂ, ਆਪਣੇ ਪਿਓ, ਆਪਣਾ ਸਾਰਾ ਪਰਿਵਾਰ ਸਾਡੇ ਤੋਂ ਵਾਰ ਦਿੱਤਾ। ਇਸ ਕਰਕੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਲੈਣੀਆਂ, ਸਾਡੀਆਂ ਮਾਈਆਂ ਅਕਸਰ ਪੜ੍ਹਦੀਆਂ ਨਾ ਕਿ ਪਿਤਾ ਦਸਮੇਸ਼ ਦੀਆਂ ਖੁਸ਼ੀਆਂ ਜੀ ਲੈ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ।